ਰਮੇਸ਼ ਬਹਿਲ ਉਹ ਕਦੀ ਹਰਗੋਬਿੰਦਪੁਰ ਨਾ ਉਹ ਗਏ ਨਾ ਮੈਂ ਗਿਆ। ਤੇ ਹਾਲਾਂਕਿ ਮੇਰਾ ਤੇ ਰਮੇਸ਼ ਬਹਿਲ ਤੇ ਅੱਜ ਤੋਂ ਮਿਲੇ ਵੀ ਸਿਰਫ ਛੇ ਮਹੀਨੇ ਪਹਿਲਾਂ ਵਾ, ਤੇ ਮੈਂ ਅੱਜ ਤੋਂ ਢਾਈ ਸਾਲ ਤਿੰਨ ਸਾਲ ਪਹਿਲਾਂ ਰਮੇਸ਼ ਬਹਿਲ ਦੇ ਨਾਲ ਉੱਥੇ ਕਿਵੇਂ ਚਲੇ ਗਿਆ ਜੀ? ਜਦੋਂ ਰਮੇਸ਼ ਬਹਿਲ ਉੱਥੇ ਗਏ, ਇਹਨਾਂ ਦੇ ਨਾਲ ਅੱਠ ਦਸ ਬੰਦੇ, ਡੀਐਸਪੀ ਸਾਹਿਬ ਜਿਹੜੇ ਹਰਗੋਬਿੰਦਪੁਰ, ਉਹਨਾਂ ਨੇ ਖੁਦ ਵੇਖਿਆ, ਉਹਨਾਂ ਦੇ ਰੀਡਰ ਨੇ ਸਭ ਕੁਝ ਵੇਖਿਆ, ਤੇ ਅਸੀਂ ਬਹੁਤ ਥੈਂਕਫੁਲ ਹਾਂ ਉਹਨਾਂ ਦੇ ਰੀਡਰ ਸਾਹਿਬ ਦੇ ਤੇ ਉਹਨਾਂ ਦੇ ਡੀਐਸਪੀ ਸਾਹਿਬ ਦੇ। ਉਹਨਾਂ ਨੇ ਦੋ ਮੁਲਾਜ਼ਮ ਪੁਲਿਸ ਦੇ ਰਮੇਸ਼ ਬਹਿਲ ਤੇ ਰਵੀ ਰੰਧਾਵਾ ਦੇ ਨਾਲ ਭੇਜੇ ਵੀ ਇਹਨਾਂ ਨੂੰ ਸੁਰੱਖਿਅਤ ਘਰਾਂ ਦੇ ਵਿੱਚ ਛੱਡਿਆ ਜਾਵੇ। ਦੇਖੋ, ਇੰਨੀ ਘਟਨਾ ਵਾਪਰੀ ਹੋਵੇ ਤੇ ਫੇਰ ਵੀ ਕੁਛ ਨਾ ਹੋਵੇ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਸਾਥੀਓ, ਮੈਂ ਹਾਂ ਪੱਤਰਕਾਰ ਰਿੰਕੂ ਰਾਜਾ ਬਟਾਲੇ ਤੋਂ। ਸਾਥੀਓ, ਬੋਲਣ ਨੂੰ ਕੁਝ ਮਨ ਤਾਂ ਨਹੀਂ ਕਰਦਾ। ਮੈਂ ਪਹਿਲੀ ਵੀਡੀਓ 'ਚ ਵੀ ਕਿਹਾ, ਬੋਲੀਏ ਤੇ ਉਹਦੇ ਨਾਲ ਜਿਹਦੀ ਕੋਈ ਜ਼ੁਬਾਨ ਹੋਵੇ, ਤੇ ਜਿਹਨੇ ਥੁੱਕ ਕੇ ਚੱਟ ਜਾਣਾ ਹੋਵੇ ਉਹਦੇ ਨਾਲ ਕੀ ਬੋਲੀਏ। ਪਰ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਅਖੌਤੀ ਪੱਤਰਕਾਰ ਅੰਮ੍ਰਿਤਸਰ ਤੋਂ ਤੇ ਆਪੇ ਬਣਿਆ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦਾ ਪੰਜਾਬ ਚੇਅਰਮੈਨ ਅਮਰਿੰਦਰ ਸਿੰਘ ਵੀਡੀਓ ਪਾ ਰਿਹਾ ਸੀ ਕਿ ਪੱਤਰਕਾਰ ਰਮੇਸ਼ ਬਹਿਲ ਨੂੰ ਬਟਾਲੇ ਲਾਗੇ ਕੋਈ ਸ਼੍ਰੀ ਹਰਗੋਬਿੰਦਪੁਰ ਪੈਂਦਾ, ਉੱਥੇ ਸੱਦਿਆ। ਯਾਰ, ਜਦੋਂ ਤੈਨੂੰ ਪਤਾ ਹੀ ਕੱਖ ਨਹੀਂ ਕਿਸੇ ਗੱਲ ਦਾ ਤੇ ਐਵੇਂ ਬੋਲੀ ਜਾਂਦਾ ਹੁੰਦਾ ਵਿਹਲਾ ਤੂੰ। ਤੈਨੂੰ ਇਹ ਨਹੀਂ ਪਤਾ ਸ਼੍ਰੀ ਹਰਗੋਬਿੰਦਪੁਰ ਕਿੱਥੇ ਪੈਂਦਾ, ਤੈਨੂੰ ਮੁੱਦੇ ਦਾ ਨਹੀਂ ਪਤਾ। ਇੱਕ ਤੂੰ ਕਹਿ ਤਾ ਮੇਰਾ ਨਾਂ ਵਿੱਚ ਲਿਖਾਇਆ, ਉੱਥੇ ਪਤਾ ਕਰਕੇ ਆ ਤੇਰਾ ਨਾਂ ਕਿਸੇ ਨੇ ਲਿਆ ਉੱਥੇ ਵਿੱਚ? ਕਿ ਚੋਰ ਨੂੰ ਆਪਣਾ ਹੀ ਪਾਲਾ, ਉਹ ਕਹਾਵਤ ਸੱਚ ਹੋਣ ਡਈ। ਹੁਣ ਮੈਂ ਗੱਲ ਜਿਹੜੀ ਦੱਸਣ ਲੱਗਾ, ਪਹਿਲੀ ਗੱਲ ਤੇ ਤੂੰ ਡਿਬੇਟ ਵਾਸਤੇ ਹਾਂ ਕੀਤੀ ਕਿ ਮੈਂ ਵੀ ਆਊਂਗਾ, ਬਹਿਲ ਵੀ ਆਊਗਾ, ਫਿਰ ਥੁੱਕ ਕੇ ਤੂੰ ਚੱਟਿਆ, ਫਿਰ ਤੂੰ ਇੱਕ ਲੋਕਾਂ ਨੂੰ ਭੜਕਾਇਆ ਕਿ ਭਗਤ ਸਿੰਘ ਦੇ ਭਤੀਜੀ ਧਰਨੇ ਤੇ ਆ ਰਹੇ ਆ ਤੇ ਧਰਨੇ ਤੇ ਆਓ ਵੱਧ ਚੜ੍ਹ ਕੇ। ਤੈਨੂੰ ਤੇ ਇਹ ਵੀ ਨਹੀਂ ਪਤਾ ਵੀ ਉਹ ਭਤੀਜੀ ਨਹੀਂ, ਉਹਨਾਂ ਦੇ ਭੈਣ ਜੀ ਨੇ, ਠੀਕ ਹੈ। ਫਿਰ ਉਹਨਾਂ ਨੇ ਆਪਣੀ ਆਡੀਓ ਪਾਈ ਕਿ ਮੇਰਾ ਇਸ ਧਰਨੇ ਨਾਲ ਕੋਈ ਸੰਬੰਧ ਨਹੀਂ, ਤੂੰ ਆਡੀਓ ਦਾ ਖੰਡਨ ਕੀਤਾ ਕਿ ਇਹਨਾਂ ਤੋੜ ਮਰੋੜ ਕੇ ਪੇਸ਼ ਕੀਤੀ ਹੈ। ਫਿਰ ਬਕਾਇਦਾ ਉਹਨਾਂ ਨੂੰ ਅੰਮ੍ਰਿਤਸਰ ਆਉਣਾ ਪਿਆ, ਪ੍ਰੈਸ ਰਿਪੋਰਟਰਾਂ ਦੀ ਹਾਜ਼ਰੀ ਦੇ ਵਿੱਚ ਪੂਰੇ ਪੰਜਾਬ ਤੋਂ ਜਿਹੜੇ ਪ੍ਰੈਸ ਰਿਪੋਰਟਰ ਆਏ ਸੀ, ਉਹਨਾਂ ਕਿਹਾ ਕਿ ਮੇਰਾ ਧਰਨੇ ਨਾਲ ਕੋਈ ਸੰਬੰਧ ਨਹੀਂ। ਫਿਰ ਤੂੰ ਚੁੱਪ ਕਰ ਗਿਆ, ਗੁੰਮ ਹੋ ਗਿਆ, ਫਿਰ ਤੇਰਾ ਕੋਈ ਜਵਾਬ ਨਹੀਂ ਆਇਆ। ਹੁਣ ਤੂੰ ਇੱਕ ਨਵੀਂ ਵੀਡੀਓ ਪਾਤੀ, ਇਹ ਬਹਿਲ ਉੱਥੇ ਗਿਆ ਸੀ, ਸ਼੍ਰੀ ਹਰਗੋਬਿੰਦਪੁਰ ਨਾਲ ਰਵੀ ਰੰਧਾਵਾ ਗਿਆ ਸੀ ਤੇ ਉੱਥੇ ਦੀ ਜਾਨ ਨੂੰ ਖਤਰਾ ਸੀ, ਡੀਐਸਪੀ ਸਾਹਿਬ ਨੇ ਉੱਥੋਂ ਗਨਮੈਨ ਘਰ ਤੱਕ ਭੇਜੇ। ਤੂੰ ਕਨਫਰਮ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਤੂੰ ਪਤਾ ਕੀਤਾ ਵੀ ਗੱਲ ਸੱਚੀ ਕਿ ਝੂਠੀ? ਤੇਰੇ ਦੋਵੇਂ ਜਿਹੜੇ ਨਾ ਲੂੰਗੜੇ ਜੇ, ਇਹ ਮੋਟਰਸਾਈਕਲ ਤੇ ਗਏ ਸੀ ਦੋਵੇਂ ਤੇ ਆਉਂਦਿਆਂ ਬਹਿਲ ਕੱਲਾ ਭੇਜਦਾ ਆ ਮੀਂਹ ਦੇ ਵਿੱਚ, ਕੁੱਕੜ ਬਣ ਕੇ ਚਲਾਉਣ ਡਿਆ ਇਹ ਮੋਟਰਸਾਈਕਲ। ਵੀਡੀਓ ਕਢਾ ਲਿਓ, ਤੁਹਾਨੂੰ ਵੀਡੀਓ ਕਢਾਉਣ ਦਾ ਬੜਾ ਸ਼ੌਂਕ ਆ। ਕੈਮਰੇ ਬੜੇ ਲੱਗੇ ਰਾਹ ਦੇ ਵਿੱਚ। ਅਸੀਂ ਕੁਦਰਤੀ ਇੱਕ ਦੁਕਾਨ ਤੇ ਬੈਠੇ ਕਿਉਂਕਿ ਮੀਂਹ ਪੈ ਰਿਹਾ ਸੀ, ਇਹ ਉੱਥੋਂ ਕੁੱਕੜ ਕੱਲਾ ਹੀ ਲੰਘਿਆ ਸੀ ਮੋਟਰਸਾਈਕਲ ਤੇ। ਪੁੱਛ ਲਈਂ ਇਹਨੂੰ ਸਹੁੰ ਪਵਾ ਕੇ, ਮੈਂ ਬਾਰ-ਬਾਰ ਕਹਿੰਦਾ ਟਿੱਕੇ ਦੀ ਸਹੁੰ ਪਵਾ ਲਈ, ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦਾ, ਪਰ ਰੱਬ ਨੂੰ ਬੇਵਕੂਫ ਨਾ ਬਣਾਓ ਇੰਨਾ ਝੂਠ ਬੋਲ ਕੇ। ਰਵੀ ਰੰਧਾਵਾ ਦੇ ਨਾਲ ਹੀ ਨਹੀਂ ਆਇਆ, ਕਿਤੇ ਬੱਸੇ ਬਹਿ ਗਿਆ, ਪਤਾ ਨਹੀਂ ਮੀਂਹ ਤੋਂ ਡਰਦਾ ਬਹਿ ਗਿਆ ਕਿ ਕਾਹਤੋਂ ਡਰਦਾ ਬਹਿ ਗਿਆ। ਬਾਕੀ ਅਮਰਿੰਦਰ ਸਿੰਘ, ਤੂੰ ਕਹਿੰਦਾ ਠੱਗਾਂ ਦਾ ਸਰਦਾਰ, ਪ੍ਰੂਫ ਲੈ ਕੇ ਆਈਂ, ਕਿਹੜੇ ਤੇਰੇ ਪਿਓ ਨਾਲ ਠੱਗੀ ਮਾਰੀ ਰਿੰਕੂ ਰਾਏ ਨੇ। ਰਿੰਕੂ ਰਾਏ ਕਹਿੰਦਾ ਸ਼ਰੇਆਮ ਤੈਨੂੰ ਆ ਡਿਬੇਟ ਕਰ, ਜਿੱਥੇ ਬਹਿਣਾ ਬਹਿ, ਦੌੜਦੇ ਕਿਉਂ ਚੋਰਾਂ ਵਾਂਗੂ?
ਚੋਰਾਂ ਵਾਂਗੂ ਦੌੜਦੇ ਕਿਉਂ? ਠੀਕ ਆ, ਤੜਕੇ ਉੱਠ ਕੇ ਤੀਹ ਮਿੰਟ ਨੂੰ ਲਾਈਵ ਹੋ ਜਾਣਾ, ਸ਼ਾਮੀ ਤੂੰ ਚਾਲੀ ਮਿੰਟ ਲਾਈਵ, ਵਿਹਲਾ ਯਾਰ ਤੂੰ, ਪਰ ਦਿਹਾੜੀ ਦਿਹੂੜੀ ਲਾ ਲਾ ਕਿਤੇ ਯਾਰ। ਬਾਕੀ ਤੂੰ ਉਹ ਗੁਮਟਾਲੇ ਚੌਂਕੀ ਹੁਣ ਇੱਕ ਐਪਲੀਕੇਸ਼ਨ ਦੇ ਕੇ ਆਇਆ ਵੀ ਰਿੰਕੂ ਰਾਏ ਨੇ ਵੀਡੀਓ ਪਾ ਕੇ ਮੇਰੀ ਬੇਇੱਜ਼ਤੀ ਕੀਤੀ। ਤੂੰ ਵੀਡੀਓ ਪਾ ਕੇ ਜੋ ਮਰਜ਼ੀ ਭੌਂਕਦਾ ਰਹੇ ਤੇ ਤੇਰਾ ਜਵਾਬ ਨਾ ਦਈਏ ਆਪਾਂ? ਹੈਂ, ਤੂੰ ਸੱਚਾ ਬਣਦਾ ਰਵੇਂ। ਆ ਡੀਐਸਪੀ ਸਾਹਿਬ ਦਾ ਮੈਂ ਤੁਹਾਨੂੰ ਸੁਣਾਉਣ ਲੱਗਾ ਕੀ ਕਹਿਣ ਲੱਗੇ ਆ। ਠੀਕ ਆ, ਅਕਲ ਨੂੰ ਹੱਥ ਮਾਰ, ਪੱਤਰਕਾਰ ਕਹਿੰਦਾ ਆਪਣੇ ਆਪ ਨੂੰ, ਤੱਥਾਂ ਦੇ ਆਧਾਰ ਤੇ ਗੱਲ ਕਰਿਆ ਕਰ। ਡੀਐਸਪੀ ਸਾਹਿਬ ਦਾ ਨੰਬਰ ਲੈ ਲੈਣਾ ਸੀ, ਮੇਰੇ ਕੋਲ ਲੈ ਲੈਣਾ ਸੀ, ਗੱਲ ਕਰ ਲੈਣੀ ਸੀ। ਠੀਕ ਆ, ਜਿਹੜੀ ਠੱਗੀ ਮਾਰੀ ਹੈ ਨਾ, ਪਰਚਾ ਹੋਵੇ ਨਾ ਹੋਵੇ ਆਪਾਂ ਨਹੀਂ ਉਹ ਟੈਨਸ਼ਨ ਲੈਂਦੇ। ਆਪਾਂ ਕਹਿੰਦੇ ਪਰਚੇ ਨਹੀਂ ਕਰਾਉਂਦੇ ਹੁੰਦੇ ਤੁਹਾਡੇ ਵਾਂਗੂ ਝੂਠੇ ਕੋਲੋਂ ਗਵਾਹੀਆਂ ਪਾ ਕੇ। ਠੀਕ ਆ, ਸਾਨੂੰ ਉਹਨਾਂ ਸੱਦਿਆ ਸੀ ਪਾਰਟੀ ਨੇ ਉੱਥੇ, ਅਸੀਂ ਤਾਂ ਗਏ ਐਜ਼ ਏ ਪੱਤਰਕਾਰ ਗਏ ਹਾਂ। ਪਰ ਗਾਂਹ ਤੋਂ ਜੇ ਬਕਵਾਸ ਕਰਨੀ ਨਾ, ਤੱਥਾਂ ਦੇ ਆਧਾਰ ਤੇ ਕਰੀਂ। ਰਿੰਕੂ ਰਾਜਾ ਬੈਠਾ ਤੇਰੀਆਂ ਗੱਲਾਂ ਦਾ ਜਵਾਬ ਦੇਣ ਨੂੰ। ਸਰ, ਇੱਕ ਰਮੇਸ਼ ਬਹਿਲ ਦਾ ਸਾਥੀ ਹੈ ਕੋਈ ਚੇਅਰਮੈਨ ਅੰਮ੍ਰਿਤਸਰ ਤੋਂ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਰਮੇਸ਼ ਬਹਿਲ ਤੇ ਰਵੀ ਰੰਧਾਵਾ ਜਦੋਂ ਇੱਥੇ ਆਏ ਤੁਹਾਡੇ ਕੋਲ ਕਿਸੇ ਸ਼ਿਕਾਇਤ ਦੇ ਮਸਲੇ 'ਚ, ਤੇ ਉਹਨਾਂ ਨਾਲ ਤੁਸੀਂ ਗਨਮੈਨ ਭੇਜੇ ਆ, ਉਹਨਾਂ ਦੀ ਜਾਨ ਨੂੰ ਖਤਰਾ ਸੀ, ਉਹ ਉਹਨਾਂ ਨੂੰ ਬਕਾਇਦਾ ਘਰ ਤੱਕ ਛੱਡ ਗਏ।
ਨਹੀਂ, ਉਹਨਾਂ ਦੀ ਦੇਖੋ ਦੋਨ ਅਹ ਪਾਰਟੀਆਂ ਦੇ ਵਿੱਚ ਕੋਈ ਕੰਪਲੇਂਟ ਜ਼ਰੂਰ ਚੱਲ ਰਹੀ ਆ, ਲੇਕਿਨ ਜੋ ਕਿਸੇ ਨੂੰ ਸੁਰੱਖਿਆ ਦੇਣ ਦਾ ਕੋਈ ਅਮ, ਇਸ ਤਰ੍ਹਾਂ ਦੀ ਨਹੀਂ, ਨਹੀਂ ਨਾ ਹੀ ਕੁਛ ਕਿਸੇ ਨੇ ਭੇਜਿਆ ਗਨਮੈਨ ਨੂੰ, ਨਾ ਹੀ ਉਹਨਾਂ ਦੇ ਨਾਲ ਕਿਸੇ ਨੇ ਭੇਜਿਆ। ਤੇ ਉਹ ਇੱਥੋਂ ਚਲੇ ਗਏ ਨੇ, ਬਸ ਇਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਪਰ ਬਕਾਇਦਾ ਉਹਨਾਂ ਨੂੰ ਬਕਾਇਦਾ ਦਾਅਵਾ ਕੀਤਾ ਜਾ ਰਿਹਾ ਕਿ ਉਹਦੀ ਜਾਨ ਨੂੰ ਖਤਰਾ ਹੈ ਤੇ ਤੁਹਾਡੇ ਵੱਲੋਂ ਗਨਮੈਨ ਪ੍ਰੋਵਾਈਡ।
ਨਹੀਂ, ਮੈਂ ਕੋਈ ਗਨਮੈਨ ਨਹੀਂ ਭੇਜਿਆ ਜੀ ਉਹਦੇ ਨਾਲ।